ਸਤਿ ਸ੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤਾਂ ਜਿੰਨੇ ਬਈ ਤੁਸੀਂ ਦੇਖ ਰਹੇ ਹੋ ਆਪਣੀ ਆਹ ਵੀਡੀਓ, ਕਿਸੇ ਵੀ ਏਰੀਆ 'ਚੋਂ ਦੇਖ ਰਹੇ ਹੋ, ਤੁਹਾਡਾ ਸਾਰਿਆਂ ਦਾ ਆਪਾਂ ਸਵਾਗਤ ਕਰਦੇ ਹਾਂ ਜੀ ਇੱਕ ਵਾਰ ਫਿਰ ਤੋਂ ਤੁਹਾਡੇ ਆਪਦੇ ਆਪਣੇ ਚੈਨਲ 'ਚ। ਤੇ ਤੁਹਾਡੇ ਖਾਤਰ ਬਹੁਤ ਸਾਰੀਆਂ ਗੱਡੀਆਂ ਤੇ ਮਸ਼ੀਨਰੀਆਂ ਆਪਾਂ ਲੈ ਕੇ ਪਹੁੰਚੇ ਹਾਂ। ਕੱਲੀ ਕੱਲੀ ਮਸ਼ੀਨਰੀ ਦੀ ਆਪਾਂ ਗੱਲ ਕਰਦੇ ਹਾਂ ਤੇ ਆਪਾਂ ਤੁਹਾਡੇ ਕਮੈਂਟਾਂ ਨੂੰ ਹੀ ਦੇਖ ਕੇ ਮਸ਼ੀਨਰੀਆਂ ਲੈ ਕੇ ਪਹੁੰਚੇ ਹਾਂ ਜੀ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਜੇ ਤੁਸੀਂ ਵੀ ਐਡ ਕਰਵਾਉਣੀ ਹੈ, ਤੁਹਾਡੇ ਕੋਲੇ ਕੋਈ ਗੱਡੀ, ਮੋਟਰਸਾਈਕਲ, ਜੀਪ, ਕੋਠੀ, ਘਰ, ਮਕਾਨ ਕੁਝ ਵੀ ਹੈ ਵੇਚਣ ਵਾਸਤੇ, ਆਪਣੇ ਕੋਲੇ ਭੇਜ ਕੇ ਐਡ ਤੁਸੀਂ ਲਗਵਾ ਸਕਦੇ ਹੋ। ਆਪਣੇ ਚੈਨਲ ਦਾ WhatsApp number ਉੱਪਰ ਹਮੇਸ਼ਾ ਵਾਰ-ਵਾਰ ਚੱਲਦਾ ਰਹਿੰਦਾ ਜੀ। ਤੇ ਪਹਿਲੀ ਗੱਡੀ ਦੀ ਆਪਾਂ ਹੁਣ ਗੱਲ ਕਰਾਂਗੇ। ਆਪਣੇ ਕੋਲੇ Honda ਦੀ ਸਿਟੀ ਗੱਡੀ ਪਹੁੰਚੀ ਹੈ, ਵਾਈਟ ਕਲਰ 'ਚ ਹੈ ਤੇ 2014 ਮਾਡਲ ਹੈ, ਫਾਸਟ ਓਨਰ ਹੈ। ਜੇ ਆਪਾਂ ਰੇਟ ਦੀ ਗੱਲ ਕਰੀਏ, 385 ਮਾਲਕ ਨੇ ਇੱਕ ਵਾਰੀ ਮੰਗਿਆ। ਮਲੇਰਕੋਟਲਾ ਮਾਲਕ ਦਾ ਏਰੀਆ, 80 ਤੋਂ 85 ਪੈਸੇ ਟਾਇਰਾਂ ਦੀ ਕੰਡੀਸ਼ਨ ਆਪਾਂ ਨੂੰ ਮਿਲ ਜਾਊਗੀ। ਗੱਡੀ 'ਚ ਕੋਈ ਨੁਕਸ ਨਹੀਂ, ਗੱਡੀ ਬਹੁਤ ਚੰਗੀ ਹੈ ਜੀ। 14 ਮਾਡਲ ਹੈ, ਬਾਕੀ ਉੱਚੇ ਮਾਡਲ ਦੀ ਹੈ ਤੇ ਐਕਸੀਡੈਂਟ ਵੀ ਕਿਸੇ ਪਾਸੋਂ ਕੋਈ ਨਹੀਂ ਹੋਈ। ਜਾ ਕੇ ਤੁਸੀਂ ਦੇਖਣੀ ਹੋਵੇ, ਅੰਦਰ ਬਾਹਰੋਂ ਦੇਖਣੀ ਹੋਵੇ ਤਾਂ ਆਪਦੀ ਤੁਸੀਂ ਤਸੱਲੀ ਕਰ ਸਕਦੇ ਹੋ, ਜਾ ਕੇ ਚੈੱਕ ਕਰ ਸਕਦੇ ਹੋ। ਜਾਣ ਤੋਂ ਪਹਿਲਾਂ ਮਾਲਕ ਨਾਲ ਗੱਲ ਕਰਕੇ ਜਾਇਓ ਜੀ। 7719608622। ਤੇ ਸੈਕਿੰਡ ਜਿਹੜੀ ਗੱਡੀ ਆਪਾਂ ਲੈ ਕੇ ਪਹੁੰਚੇ, ਆਲਟੋ, ਆਪਣੇ ਕੋਲੇ ਸੈਕਿੰਡ ਗੱਡੀ ਪਹੁੰਚੀ ਹੈ, 2009 ਮਾਡਲ ਹੈ, 140 ਮਾਲਕ ਨੇ ਮੰਗਿਆਗਾ। ਮਾਨਸਾ ਮਾਲਕ ਦਾ ਏਰੀਆ, ਅੱਧੇ ਵਾਂਗੂ ਟਾਇਰ ਆਪਾਂ ਨੂੰ ਮਿਲ ਜਾਣਗੇ। ਰੇਟ ਉੱਪਰ ਨੀਚੇ ਹੋ ਜਾਊਗਾ ਬਹਿ ਕੇ। ਬਾਕੀ ਕੰਡੀਸ਼ਨ ਚੰਗੀ ਹੈ ਗੱਡੀ ਦੀ, ਅੰਦਰੋਂ ਵੀ ਠੀਕ ਹੈ, ਸਾਰਾ ਕੁਝ ਇਹਨਾਂ ਨੇ ਵਧੀਆ ਤਰੀਕੇ ਨਾਲ ਦਿਖਾਇਆ। ਫੋਟੋਆਂ ਚਾਰੇ ਪਾਸੋਂ ਇਹਨਾਂ ਨੇ ਵਧੀਆ ਖਿੱਚ ਕੇ ਭੇਜੀਆਂ। ਬਾਕੀ ਟਾਇਰ ਦੇਖ ਲਓ, ਸਾਰਾ ਕੁਝ ਵਧੀਆ ਹੈਗਾ, ਨੁਕਸ ਕੋਈ ਨਹੀਂ, ਡੈਮੇਜ ਕਿਸੇ ਪਾਸੋਂ ਕੋਈ ਨਹੀਂ ਮਿਲਣੀ ਆਪਾਂ ਨੂੰ। ਤੇ ਨੰਬਰ ਮਾਲਕ ਦਾ ਜਿਨ੍ਹਾਂ ਦੀ ਗੱਡੀ ਹੈ, 77808 73763 ਮਾਲਕ ਦਾ ਆਹ ਨੰਬਰ ਹੈ ਜੀ। ਤੇ ਨਾਲ ਦੀ ਨਾਲ ਆਪਣੇ ਚੈਨਲ ਦਾ WhatsApp number ਵੀ ਨੋਟ ਕਰ ਲਓ। ਜੇ ਕਿਸੇ ਨੇ ਐਡ ਕਰਵਾਉਣੀ ਹੈ ਜੀ ਤਾਂ ਆਪਣਾ ਨੰਬਰ ਉੱਪਰ ਹਮੇਸ਼ਾ ਵਾਰ-ਵਾਰ ਚੱਲਦਾ ਰਹਿੰਦਾ ਹੈ, 78140 38764। ਤੇ ਆਪਾਂ ਬਿਲਕੁਲ ਫ੍ਰੀ ਦੇ ਵਿੱਚ ਐਡ ਲਗਾ ਦਾਂਗੇ, ਕੋਈ ਕਮਿਸ਼ਨ ਖਰਚਾ ਵਰਚਾ ਆਪਣਾ ਕੋਈ ਨਹੀਂ ਹੁੰਦਾ। ਤੇ ਹੁਣ ਆਪਾਂ ਗੱਡੀ ਦੀ ਗੱਲ ਕਰਦੇ ਹਾਂ, ਜਿਹੜੀ ਤੀਜੇ ਨੰਬਰ ਤੇ ਆਪਣੇ ਕੋਲੇ ਗੱਡੀ ਪਹੁੰਚੀ ਆ, ਐਗਜ਼ਾਈਲੋ ਮਹਿੰਦਰਾ ਦੀ E4, 2011 model ਹੈ ਜੀ। 155 ਮਾਲਕ ਨੇ ਮੰਗਿਆ। ਸਰਦੂਲਗੜ੍ਹ ਮਾਲਕ ਦੇ ਏਰੀਆ 'ਚ ਗੱਡੀ ਖੜੀ ਹੈ, ਸਰਦੂਲਗੜ੍ਹ ਮਾਲਕ ਦਾ ਏਰੀਆ ਜੀ। 90 ਤੋਂ 95 ਪੈਸੇ ਟਾਇਰਾਂ ਦੀ ਕੰਡੀਸ਼ਨ ਆਪਾਂ ਨੂੰ ਮਿਲ ਜੂਗੀ। ਚਲਾਉਣ 'ਚ ਗੱਡੀ ਬਹੁਤ ਚੰਗੀ ਹੈ ਜੀ। ਬਾਕੀ ਰੇਟ ਵੀ ਠੀਕ ਹੈ, 155। ਬਾਕੀ ਕਹਿੰਦੇ ਸੀਗੇ ਮਾਲਕ ਉੱਪਰ ਨੀਚੇ ਰੇਟ ਬਹਿ ਕੇ ਕਰ ਲਾਂਗੇ। ਤੇ ਗੱਡੀ ਦੀ ਕੰਡੀਸ਼ਨ ਠੀਕ ਹੈਗੀ, ਹਾਲਤ ਚੰਗੀ ਪਈ ਹੈ। ਬਾਕੀ ਜੇ ਆਪਾਂ ਅੰਦਰੋਂ ਗੱਲ ਕਰੀਏ ਤਾਂ ਅੰਦਰੋਂ ਵੀ ਆਪਾਂ ਨੂੰ ਗੱਡੀ ਵਧੀਆ ਮਿਲ ਜੂਗੀ, ਡੈਮੇਜ ਕੋਈ ਨਹੀਂ ਹੈਗੀ, ਟਾਇਰ ਟੱਪਾ ਵਧੀਆ ਹੈ। ਤੁਸੀਂ ਜਾ ਕੇ ਦੇਖਣੇ ਜਾ ਕੇ ਦੇਖ ਸਕਦੇ ਹੋ, ਕਿਸੇ ਨੇ ਚਲਾ ਕੇ ਦੇਖਣੀ ਚਲਾ ਕੇ ਦੇਖ ਸਕਦੇ ਹੋ, ਉਹ ਤੁਹਾਡੀ ਮਰਜ਼ੀ ਹੈ, ਤੁਹਾਡੀ ਇੱਛਾ ਹੈ ਜੀ ਤੁਸੀਂ ਗੱਡੀ ਕਿਵੇਂ ਚੈੱਕ ਕਰਨੀ ਹੈ। ਤੇ ਮਾਲਕ ਦਾ ਨੰਬਰ 9878772404।
ਤੇ ਹੁਣ ਤੁਸੀਂ ਦੇਖੋ ਜੀ, ਆਪਣੇ ਕੋਲੇ ਛੋਟਾ ਹਾਥੀ ਪਹੁੰਚੇਗਾ, ਮਾਲਕ ਨੇ ਸੇਲ ਕਰਨਾਗਾ ਤੇ ਕਾਫੀ ਡਿਮਾਂਡ ਵੀ ਆ ਰਹੀ ਸੀਗੀ ਛੋਟੇ ਹਾਥੀ ਵਾਸਤੇ। ਪੰਜਾਬ ਨੰਬਰ ਹੈ, 2017 ਮਾਡਲ ਹੈ ਜੀ। ਤੇ ਜਿੱਥੇ ਆਹ ਛੋਟਾ ਹਾਥੀ ਖੜਾ ਹੈਗਾ, ਮਾਲਕ ਦਾ ਏਰੀਆ ਫਰੀਦਕੋਟ ਹੈ। 2,20,000 ਰੁਪਇਆ ਮਾਲਕ ਨੇ ਡਿਮਾਂਡ ਆਪਣੇ ਕੋਲੇ ਲਾ ਕੇ ਭੇਜੀ ਹੈ। ਬਾਕੀ ਬੈਕ ਸਾਈਡ ਤੋਂ ਬਾਡੀ ਲਾਈਨ ਦੇਖ ਲਓ, ਕੈਬਿਨ ਦੇਖ ਲਓ, ਬਹੁਤ ਚੰਗਾ ਹੈ, ਕੋਈ ਐਕਸੀਡੈਂਟਡ ਨਹੀਂ, ਮਾਲਕ ਨੇ ਵਧੀਆ ਰੱਖਿਆ ਹੋਇਆ, ਵਧੀਆ ਚਲਾਇਆ ਹੋਇਆ। ਕਿਸੇ ਨੂੰ ਪਸੰਦ ਆਉਂਦਾ, ਕੋਈ ਖਰੀਦਣ ਦਾ ਚਾਹਵਾਨ ਹੈਗਾ ਤਾਂ ਮਾਲਕ ਦੇ ਘਰੇ ਮਿਲ ਜੂਗਾ ਤੁਹਾਨੂੰ। ਫਰੀਦਕੋਟ ਖੜਾ ਹੈਗਾ, 2,20,000 ਰੁਪਇਆ ਡਿਮਾਂਡ ਹੈ, ਇੱਕ ਵਾਰੀ ਲੈਸ ਵੈਸ ਮੌਕੇ ਤੇ ਹੋ ਜਾਊਗਾ। ਟਾਇਰ ਟੱਪਾ ਵਧੀਆ, ਬਾਕੀ ਰੰਗ ਤੁਸੀਂ ਆਪੇ ਦੇਖ ਲਓ, ਵਧੀਆ ਪਿਆ, ਨਾ ਕੋਈ ਜੰਗ ਲੱਗੀ ਹੋਈ ਹੈ ਕਿਸੇ ਪਾਸੋਂ, ਨਾ ਕੋਈ ਗਲਿਆ ਸੜਿਆ। ਤੇ ਨੰਬਰ ਤੁਹਾਨੂੰ ਮੈਂ ਮਾਲਕ ਦਾ ਨੋਟ ਕਰਵਾ ਦੇਣਾ, ਜਾਣ ਤੋਂ ਪਹਿਲਾਂ ਇੱਕ ਵਾਰੀ ਫੋਨ ਕਰ ਲਿਓ ਜਾਂ ਫਿਰ ਕੁਝ ਵੀ ਪੁੱਛਣਾ ਹੋਵੇ ਫੋਨ ਕਰ ਲਿਓ ਜੀ। 98147 52655। ਮਾਲਕ ਨਾਲ ਗੱਲ ਕਰਕੇ ਫਿਰ ਇਹਨਾਂ ਦੇ ਏਰੀਆ 'ਚ ਇਹਨਾਂ ਦੇ ਘਰੇ ਜਾ ਕੇ ਦੇਖ ਸਕਦੇ ਹੋ ਤੇ ਖਰੀਦ ਸਕਦੇ ਹੋ ਜੀ। ਤੇ ਹੁਣ ਤੁਸੀਂ ਇੱਕ ਟਾਟਾ ਮਾਂਝਾ ਗੱਡੀ ਦੇਖੋ ਜੀ, 2010 ਮਾਡਲ ਹੈ ਤੇ ਗੱਡੀ ਕੁੱਲ ਚੱਲੀ ਹੋਈ ਹੈ 1 ਲੱਖ ਕਿਲੋਮੀਟਰ। ਰੇਟ ਮਾਲਕ ਨੇ 1.10 ਮੰਗਿਆਗਾ। ਗੱਡੀ ਖੜੀ ਹੈ ਗੁਰਦਾਸਪੁਰ ਏਰੀਆ 'ਚ ਤੇ ਗੱਡੀ ਦੇ ਟਾਇਰ ਟੱਪੇ ਆਪਾਂ ਨੂੰ ਵਧੀਆ ਮਿਲ ਜਾਣਗੇ, 70 ਤੋਂ 75 ਪੈਸੇ। ਗੁਰਦਾਸਪੁਰ ਮਾਲਕ ਦੇ ਘਰੇ ਗੱਡੀ ਮਿਲ ਜੂਗੀ ਆਪਾਂ ਨੂੰ, ਜਾ ਕੇ ਦੇਖਣੀ ਹੋਵੇ ਕਿਸੇ ਨੇ ਜਾ ਕੇ ਦੇਖ ਸਕਦੇ ਹੋ, ਕਿਸੇ ਨੇ ਚਲਾ ਕੇ ਦੇਖਣੀ ਚਲਾ ਕੇ ਦੇਖ ਸਕਦੇ ਹੋ। ਗੁਰਦਾਸਪੁਰ ਮਾਲਕ ਦਾ ਏਰੀਆ ਹੈ। ਕੰਡੀਸ਼ਨ ਗੱਡੀ ਦੀ ਆਲ ਓਕੇ ਹੈ, ਕੋਈ ਨੁਕਸ ਨਹੀਂ ਗੱਡੀ 'ਚ, ਕੋਈ ਡੈਮੇਜ ਨਹੀਂ, ਕੋਈ ਗਲੀ ਸੜੀ ਨਹੀਂ, ਕੋਈ ਨੁਕਸ ਨਹੀਂ। ਤੇ ਜਾ ਕੇ ਦੇਖ ਸਕਦੇ ਹੋ ਜੀ, ਚਲਾ ਕੇ ਦੇਖ ਸਕਦੇ ਹੋ। ਬਾਕੀ ਤੁਹਾਨੂੰ ਮੈਂ ਸਾਰਾ ਕੁਝ ਦੱਸ ਹੀ ਦਿੱਤਾ। ਪੰਜਾਬ ਨੰਬਰ ਹੈ, ਨੰਬਰ ਪਲੇਟਾਂ ਸਰਕਾਰੀ ਆਪਾਂ ਨੂੰ ਮਿਲ ਜਾਣਗੀਆਂ, ਚਿੱਟੇ ਰੰਗ ਦੀ ਹੈ, ਅੰਦਰੋਂ ਵੀ ਠੀਕ ਹੈ, ਬਾਹਰੋਂ ਵੀ ਠੀਕ ਹੈ, ਸਾਰੇ ਫੰਕਸ਼ਨ A to Z ਆਪਾਂ ਨੂੰ ਵਰਕਿੰਗ 'ਚ ਮਿਲ ਜਾਣਗੇ। ਤੇ ਜਿਨ੍ਹਾਂ ਦੀ ਗੱਡੀ ਹੈ, ਜਿਹੜੀ ਮਾਲਕ ਨੇ ਆਪ, ਉਹਨਾਂ ਦਾ ਨੰਬਰ 96468 16472, ਇਸੇ ਨੰਬਰ ਤੇ ਗੱਲ ਤੁਸੀਂ ਕਰ ਸਕਦੇ ਹੋ ਜੀ। ਤੇ ਮਸ਼ੀਨਰੀਆਂ ਦੀ ਗੱਲਬਾਤ ਤਾਂ ਹੋ ਰਹੀ ਹੈ ਜੀ, ਅੱਗੇ ਹੋਰ ਵੀ ਬਹੁਤ ਸਾਰੀਆਂ ਮਸ਼ੀਨਰੀਆਂ ਆਪਾਂ ਨੂੰ ਮਿਲਣਗੀਆਂ ਤੇ ਪੂਰੀ ਵੀਡੀਓ ਨੂੰ ਲਾਜ਼ਮੀ ਦੇਖਿਓ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਕਿਸੇ ਵੀ ਏਰੀਆ 'ਚੋਂ ਦੇਖ ਰਹੇ ਹੋ, ਤੁਹਾਡੇ ਕੋਲੇ ਕਿਸੇ ਵੀ ਏਰੀਆ 'ਚ ਕੋਈ ਕੋਠੀ, ਘਰ, ਮਕਾਨ ਜਿੱਥੋਂ ਵੀ ਤੁਸੀਂ ਦੇਖ ਰਹੇ ਹੋ ਜੀ, ਜਾਂ ਫਿਰ ਕੋਈ ਬੁਲਟ ਗੱਡੀ, ਮੋਟਰਸਾਈਕਲ ਕੁਛ ਵੀ ਹੋਵੇ ਵੇਚਣ ਵਾਸਤੇ ਆਪਣੇ ਕੋਲੇ ਭੇਜ ਦਿਓ ਤੇ ਉਹ ਤੋਂ ਬਾਅਦ ਆਪਾਂ ਤੁਹਾਡੀ ਐਡ ਲਗਾ ਦੇਵਾਂਗੇ। ਆਪਣਾ ਕਮਿਸ਼ਨ ਖਰਚਾ ਵਰਚਾ ਕੋਈ ਕਿਸੇ ਤਰ੍ਹਾਂ ਦਾ ਨਹੀਂ ਹੁੰਦਾ ਜੀ, ਬਸ ਭੇਜੋ ਆਪਣੇ ਕੋਲੇ, ਐਡ ਤੁਹਾਡੀ ਲੱਗ ਜਾਊਗੀ। ਤੇ ਚੈਨਲ ਦਾ WhatsApp number note ਲਾਜ਼ਮੀ ਕਰ ਲਿਓ। ਤੇ ਆਪਾਂ ਨੂੰ ਪੁੱਛਣ ਦੀ ਲੋੜ ਵੀ ਹੈ ਨਹੀਂ, ਤੁਹਾਡੇ ਕੋਲੇ ਕੁਝ ਵੀ ਹੈ ਆਪਣੇ ਕੋਲੇ ਆਪਣੇ ਨੰਬਰ ਤੇ, WhatsApp number ਤੇ ਭੇਜ ਦਿਆ ਕਰੋ।
ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਕਮੈਂਟ ਕਰਨਾ ਨਾ ਭੁੱਲਿਓ। ਜੇ ਤੁਹਾਨੂੰ ਵੀਡੀਓ ਚੰਗੀ ਲੱਗ ਰਹੀ ਹੈ, ਵਧੀਆ ਲੱਗ ਰਹੀ ਹੈ, ਤਾਂ ਨੀਚੇ ਇੱਕ ਲਾਈਕ ਦਾ ਬਟਨ ਹੈ, ਉਹਨੂੰ ਜਰੂਰ ਦੱਬ ਦਿਓ। ਜੇ ਤੁਸੀਂ ਇਸੇ ਤਰ੍ਹਾਂ ਦੀ ਹਰ ਰੋਜ਼ ਨਵੀਂ ਵੀਡੀਓ ਦੇਖਣਾ ਚਾਹੁੰਦੇ ਹੋ ਤੇ ਚੈਨਲ ਨਾਲ ਤੁਸੀਂ ਜੁੜ ਜਾਓ। ਨੀਚੇ ਇੱਕ ਸਬਸਕ੍ਰਾਈਬ ਦਾ ਬਟਨ ਤੁਹਾਨੂੰ ਮਿਲੂਗਾ, ਉਹਨੂੰ ਜਰੂਰ ਦੱਬ ਦਿਓ। ਤੇ ਜਦੋਂ ਆਪਾਂ ਨਵੀਂ ਵੀਡੀਓ ਪਾਵਾਂਗੇ, ਜਦੋਂ ਵੀ ਆਪਾਂ ਕੋਠੀ, ਘਰ, ਕੋਈ ਬੁਲਟ, ਮੋਟਰਸਾਈਕਲ, ਗੱਡੀਆਂ ਹਰ ਰੋਜ਼ ਆਪਾਂ ਲੈ ਕੇ ਆਉਂਦੇ ਰਹਿੰਦੇ ਹਾਂ, ਜਦੋਂ ਵੀ ਵੀਡੀਓ ਪਾਵਾਂਗੇ ਤੁਹਾਡੇ ਕੋਲ ਮੈਸੇਜ ਉਸੇ ਵੇਲੇ ਚੱਲ ਜੂਗਾ ਤੇ ਉਸੇ ਵੇਲੇ ਤੁਸੀਂ ਆਪਣੀ ਨਵੀਂ ਵੀਡੀਓ ਦੇਖ ਸਕੋਗੇ। ਤੇ ਹੁਣ ਆਪਾਂ ਫਿਰ ਤੋਂ ਮਸ਼ੀਨਰੀਆਂ ਦੀ ਗੱਲ ਕਰਦੇ ਹਾਂ। ਇੱਕ ਤੁਸੀਂ ਪਹਿਲਾਂ ਬੁਲਟ ਦੇਖੋ ਜੀ। ਬੁਲਟ ਹੈ ਜੀ ਕਲਾਸਿਕ ਕਰੋਮ, 2023 ਮਾਡਲ ਹੈ ਤੇ ਕੁੱਲ ਆਹ 3200 ਕਿਲੋਮੀਟਰ ਚੱਲਿਆ ਹੋਇਆ, ਚੱਲਿਆ ਬਹੁਤ ਹੀ ਘੱਟ ਹੋਇਆ। 2.5 ਲੱਖ ਰੁਪਈਆ ਮਾਲਕ ਨੇ ਮੰਗ ਕੀਤੀ ਹੈ। ਨਵੇਂ ਟਾਇਰ ਨੇ, ਕੰਡੀਸ਼ਨ ਆਲ ਓਕੇ ਆਪਾਂ ਨੂੰ ਮਿਲ ਜੂਗੀ, ਬਿਲਕੁਲ ਨਵਾਂ ਗਾ। ਬਾਕੀ ਮਾਲਕ ਨੇ ਕਿਹਾ ਰੇਟ ਦੀ ਟੈਨਸ਼ਨ ਨਾ ਲਿਓ ਤੇ ਮੌਕੇ ਤੇ ਹੋ ਜੂਗਾ। ਤੁਸੀਂ ਪਹਿਲਾਂ ਪਸੰਦ ਕਰ ਲਓ ਤੇ ਆ ਜਾਓ ਤੁਸੀਂ, ਘਰੇ ਖੜਾ ਹੈਗਾ, ਦੇਖ ਲਿਓ ਤੇ ਤੁਹਾਨੂੰ ਪਸੰਦ ਆਊਗਾ, ਉਹ ਤੋਂ ਬਾਅਦ ਰੇਟ ਦੀ ਗੱਲ ਕਰ ਲਾਂਗੇ। ਤੇ ਹੁਣ ਤੁਸੀਂ ਇੱਕ ਗੱਡੀ ਦੇਖੋ, ਆਪਣੇ ਕੋਲੇ swift ਗੱਡੀ ਮਾਲਕ ਨੇ ਭੇਜੀ ਹੈ, CNG ਤੇ ਗੱਡੀ ਹੈ ਜੀ। ਗੱਡੀ ਲਾਲ ਰੰਗ ਦੀ ਹੈ, ਮਾਡਲ 2007 ਹੈ ਤੇ ਗੱਡੀ ਖੜੀ ਹੈ ਅੰਮ੍ਰਿਤਸਰ ਏਰੀਆ 'ਚ। ਟਾਇਰ ਵੀ ਆਪਾਂ ਨੂੰ ਵਧੀਆ ਮਿਲ ਜਾਣਗੇ 70 ਤੋਂ 75 ਪੈਸੇ ਤੇ ਮਾਲਕ ਨੇ ਰੇਟ ਸਿਰਫ 75,000 ਰੁਪਇਆ ਮੰਗਿਆ ਗਾ। ਬਾਕੀ ਕਹਿੰਦੇ ਸੀਗੇ ਮਾਲਕ ਉੱਪਰ ਨੀਚੇ ਕਰ ਲਾਂਗੇ ਤੇ ਅਰਜੈਂਟ ਸੇਲ ਕਰਨੀ ਹੈ, ਜਲਦੀ ਸੇਲ ਕਰਨੀ ਹੈ ਜੀ 75,000 ਦੀ। ਤੇ ਨੰਬਰ 9646006207, ਮਾਲਕ ਨਾਲ ਗੱਲ ਆਪੇ ਕਰ ਲਿਓ। ਬਾਕੀ ਵੀਡੀਓ ਦੀ ਗੱਲਬਾਤ ਆਪਾਂ ਪੂਰੀ ਕਰ ਲਈ, ਮਸ਼ੀਨਰੀਆਂ ਸਾਰੀਆਂ ਦੇਖ ਲਈਆਂ। ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਵਧੀਆ ਲੱਗੀ ਵੀਡੀਓ ਲਾਈਕ ਸ਼ੇਅਰ ਲਾਜ਼ਮੀ ਕਰ ਦਿਓ। ਤੇ ਮਿਲਦੇ ਹਾਂ ਜੀ ਜਲਦੀ ਆਪਾਂ ਇਸੇ ਤਰ੍ਹਾਂ ਦੀ ਇੱਕ ਹੋਰ ਨਵੀਂ ਵੀਡੀਓ। ਤੇ ਤੁਹਾਡੇ ਕੋਲੇ ਕੁਝ ਵੀ ਹੈ, ਆਪਣਾ ਨੰਬਰ ਉੱਪਰ ਹਮੇਸ਼ਾ ਚੱਲਦਾ ਰਹਿੰਦਾ, WhatsApp number ਹੈ ਜੀ, ਭੇਜੋ ਆਪਣੇ ਕੋਲੇ ਤੇ ਐਡ ਆਪਾਂ ਲਗਾ ਦਾਂਗੇ। ਤੇ ਅਗਲੀ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਆ 'ਚ ਕਿਹੜੀ ਮਸ਼ੀਨਰੀ ਚਾਹੀਦੀ ਹੈ ਦੱਸੋ ਮੈਨੂੰ।